ਬਾਬਾ ਜੀ ਸਾਹਿਬ ਪਹਿਲਾਂ ਨਾ ਹੰਸਾਲੀ ਸਾਹਿਬ ਉੱਥੇ ਰਿਹਾ ਕਰਦੇ ਸੀ ਰਾਤ ਨੂੰ। ਬਾਬਾ ਜੀ ਤਿੰਨ ਸਵਾ ਤਿੰਨ ਨੂੰ ਇੱਕਦਮ ਉੱਠੇ, ਨਾਲ ਇੱਕ ਸੇਵਾਦਾਰ ਨੂੰ ਲਿਆ, ਫਟਾਫਟ ਹੰਸਾਲੀ ਸਾਹਿਬ ਆ ਗਏ। ਜਦੋਂ ਆਪਾਂ ਹੰਸਾਲੀ ਸਾਹਿਬ ਅੰਦਰ ਜਾਂਦੇ ਨਾ, ਪੁਲ ਬਣਿਆ ਹੋਇਆ ਉੱਥੇ ਜਿਹੜੇ ਨਾਲਾ ਜਾਂਦਾ, ਉਹ 'ਚੋਂ ਘਰੜ ਘਰੜ ਦੀ ਆਵਾਜ਼ ਆਵੇ। ਤਾਂ ਬਾਬਾ ਜੀ ਉਸ ਸੇਵਾਦਾਰ ਨੂੰ ਕਹਿੰਦੇ ਬੈਟਰੀ ਫੜਾ। ਬੈਟਰੀ ਮਾਰ ਕੇ ਕੀ ਦੇਖਦੇ ਆ, ਇੱਕ ਸੱਪ ਨੇ ਨਾ ਇੱਕ ਡੱਡੂ ਨੂੰ ਫੜਿਆ ਹੋਇਆ। ਸੇਵਾਦਾਰ ਨੂੰ ਕਹਿੰਦੇ ਇਹਦੇ ਮਾੜੀ ਜੀ ਖੁੰਡਾ ਮਾਰੇ, ਛੱਡੇ ਇਹਨੂੰ। ਉਹ ਉਹ ਡਰ ਗਿਆ ਵੀ ਮੈਂ। ਬਾਬਾ ਜੀ ਕਹਿੰਦੇ ਤੂੰ ਭਾਈ ਮਾਰ ਆਏ ਬੈਟਰੀ, ਅਸੀਂ ਕਰਦੇ। ਬਾਬਾ ਜੀ ਮਾੜਾ ਜਿਹਾ ਖੁੰਡਾ ਲਾਇਆ, ਸੱਪ ਛੱਡ ਕੇ ਇੱਧਰ ਨੂੰ ਚਲਾ ਗਿਆ, ਦੂਜੇ ਪਾਸੇ ਲੰਘ ਗਿਆ। ਆਉਂਦੇ ਮਹਾਰਾਜ ਵਚਨ ਕਰਦੇ ਆ ਭਾਈ, ਕਹਿੰਦੇ ਇਹਦੇ ਕਰਕੇ ਹੀ ਆਏ ਸੀ। ਬਾਣੀ 'ਚ ਆਉਂਦਾ ਨਾ, ਗੱਜ ਗ੍ਰਹਿ ਤੇ ਛੂਟਾ, ਜਿਵੇਂ ਹਾਥੀ ਨੂੰ ਫੜ ਲਿਆ ਸੀ, ਹਾਥੀ ਨੇ ਫਿਰ ਇੱਕ ਉਹ ਕਮਲ ਦਾ ਫੁੱਲ ਲੈ ਕੇ ਪਰਮਾਤਮਾ ਵੱਲ ਅਰਦਾਸ ਕੀਤੀ ਸੀ ਮਨਾ ਇਹ ਰੱਬ ਨਹੀਂ, ਹੋਰ ਜਿਹੜੇ ਪਸ਼ੂ ਪੰਛੀਆਂ ਦੀ ਵੀ ਸੁਣਦੇ ਆ।
ਜੀ।